ਪਟਕਾ ਬਾਕਸ ਦੀ ਇਹ ਪਹਿਲਕਦਮੀ ਐਡੂਕੇਟਰ ਰੋਜ਼ੀ ਕੌਰ ਵੱਲੋਂ ਕਰੀਬ 3 ਸਾਲ ਪਹਿਲਾਂ ਸ਼ੁਰੂ ਕੀਤੀ ਗਈ ਸੀ, ਤਾਂ ਜੋ ਅਧਿਆਪਕਾਂ ਲਈ ਇੱਕ ਜ਼ਰੀਆ ਤਿਆਰ ਕੀਤਾ ਜਾ ਸਕੇ ਜਿਸ ਨਾਲ ਸਕੂਲ ਦੌਰਾਨ ਸਿੱਖ ਬੱਚਿਆਂ ਦਾ ਪਟਕਾ ਖੁੱਲ੍ਹ ਜਾਣ ਤੇ ਉਹਨਾਂ ਦੀ ਮਦਦ ਕੀਤੀ ਜਾ ਸਕੇ। ਤੇ 2024 ਵਿੱਚ ਸਿਟੀ ਆਫ ਬਰੈਂਪਟਨ ਨੇ ਪਟਕਾ ਬਾਕਸ ਸੰਬੰਧੀ ਮੋਸ਼ਨ ਵੀ ਪਾਸ ਕੀਤਾ, ਜਿਸ ਨੂੰ ਸਿਟੀ ਆਫ ਮਿਸੀਸਾਗਾ ਅਤੇ ਟਾਊਨ ਆਫ ਕੈਲੇਡਨ ਨੇ ਵੀ ਅਪਣਾਇਆ।
ਸੋ ਡੈਲੀਗੇਸ਼ਨ ਇੱਕ ਸਾਲ ਬਾਅਦ ਹੋਈ ਸੀ, and I did a delegation with the City of Brampton because ਮੈਨੂੰ ਪਤਾ ਸੀ ਕਿ ਸਾਡੀ ਡੈਮੋਗ੍ਰਾਫਿਕਸ ਜ਼ਿਆਦਾ ਹੈਗੀ ਹੈ within the region of Peel. So ਮੈਂ ਇੱਕ ਡੈਲੀਗੇਸ਼ਨ ਕੀਤੀ ਸੀ and it was passed that same day in April of 2024 by Councillor Gurpratap Singh Toor, Deputy Harkirat Singh as well as Navjeet Brar. ਫਿਰ ਉਸ ਤੋਂ ਬਾਅਦ ਫਿਰ recreation centers ਦੇ ਵਿੱਚ ਮੋਸ਼ਨ ਅਪਰੂਵਡ ਹੋ ਗਿਆ ਸੀ ਕਿ all Region of Peel rec centers should have the Patka box inside.
Councillor Gurpratap Singh Toor ਇਸ ਪ੍ਰੋਜੈਕਟ ਦੇ ਪ੍ਰਭਾਵ ਬਾਰੇ ਗੱਲ ਕਰਦਿਆਂ ਇਸ ਗੱਲ ਤੇ ਜ਼ੋਰ ਦਿੰਦੇ ਹਨ ਕਿ ਉਹ ਉਮੀਦ ਕਰਦੇ ਹਨ ਕਿ ਆਉਣ ਵਾਲੇ ਸਮੇਂ ਵਿੱਚ ਕੈਨੇਡਾ ਭਰ ਦੀਆਂ ਹੋਰ ਨਗਰ ਪਾਲਿਕਾਵਾਂ ਵੀ ਇਸ ਪਹਿਲਕਦਮੀ ਦਾ ਹਿੱਸਾ ਬਣਨਗੀਆਂ।
ਆਈ ਵਿਸ਼ ਕਿ ਜੇ ਇਹ ਪ੍ਰੋਜੈਕਟ ਉਦੋਂ ਜਦੋਂ ਆਪਾਂ ਸਕੂਲ ਦੇ ਵਿੱਚ ਸੀਗੇ ਜਦੋਂ ਹੁੰਦਾ, maybe it gives us that confidence, ਕਿਉਂਕਿ ਇਹ ਦੋ ਚੀਜ਼ਾਂ ਕਰਦਾ ਹੈਗਾ, ਇੱਕ ਬੱਚੇ ਦੇ ਕੌਨਫੀਡੈਂਸ ਦੇ ਲਈ ਕਿ ਉਹ ਹਰ ਇੱਕ ਜਗ੍ਹਾ ਜਾ ਕੇ ਸੇਫ ਮਹਿਸੂਸ ਕਰ ਸਕਦੇ ਆ, ਚਾਹੇ ਹੁਣ ਸਾਡੀ ਰੈਕਰੀਏਸ਼ਨ ਫੈਸਿਲਿਟੀਜ਼ ਆ ਕੇ ਉੱਥੇ ਸਪੋਰਟਸ ਖੇਲ ਸਕਦੇ ਆ, ਸਵਿਮਿੰਗ ਕਰ ਸਕਦੇ ਆ, ਹਰ ਇੱਕ ਐਕਟੀਵਿਟੀ ਕਰ ਸਕਦੇ ਹੈਗੇ ਆ, ਬਿਨਾਂ ਇਸ ਡਰ ਤੋਂ ਕਿ ਜੇ ਉਹਨਾਂ ਦੀ ਦਸਤਾਰ ਨੂੰ ਜਾਂ ਉਹਨਾਂ ਦੇ ਪਟਕੇ ਨੂੰ ਜੇ ਕੁਝ ਹੋ ਜਾਂਦਾ ਹੈਗਾ ਆ, they don't have another choice.
ਇਸ ਦੇ ਨਾਲ ਨਾਲ ਸਿਟੀ ਆਫ ਬ੍ਰੈਂਟਫੋਰਡ ਵੱਲੋਂ ਵੀ ਅਜਿਹਾ ਹੀ ਇੱਕ ਮੋਸ਼ਨ ਪਾਸ ਕੀਤਾ ਗਿਆ ਹੈ।
ਸੋ ਕੱਲ੍ਹ ਮੈਂ ਆਪਣੇ ਹੋਮ ਟਾਊਨ ਸਿਟੀ ਆਫ ਬ੍ਰੈਂਟਫੋਰਡ ਦੇ ਵਿੱਚ ਡੈਲੀਗੇਸ਼ਨ ਕੱਲ੍ਹ ਕੀਤੀ ਸੀ ਤੇ it's passed. So stay tuned for more information on that. But ਉੱਥੇ ਤੇ ਮੇਰੀ ਸ਼ੁਰੂਆਤ ਹੋਈ ਸੀ। I was born and raised in Brantford, ਜਿੱਥੇ ਮੇਰੇ ਪੇਰੈਂਟਸ ਇੰਡੀਆ ਤੋਂ ਇਮੀਗ੍ਰੇਟ ਹੋ ਕੇ 73 ਵਿੱਚ ਆਏ ਸੀ।
ਗੌਰ ਕਰਨ ਵਾਲੀ ਗੱਲ ਇਹ ਵੀ ਹੈ ਕਿ ਇਸ ਪ੍ਰੋਜੈਕਟ ਤੇ ਸਿੱਖ ਲੈਂਸ ਨਾਮਕ ਸੰਸਥਾ ਵੱਲੋਂ ਇੱਕ ਡਾਕੂਮੈਂਟਰੀ ਵੀ ਤਿਆਰ ਕੀਤੀ ਗਈ ਹੈ ਤੇ ਜਾਗਰੂਕਤਾ ਨੂੰ ਮੁੱਖ ਰੱਖਦਿਆਂ ਇੱਕ ਇੰਸਟਾਗ੍ਰਾਮ ਤੇ ਪੇਜ ਵੀ ਤਿਆਰ ਕੀਤਾ ਜਾ ਰਿਹਾ ਹੈ। ਤੇ ਮੌਜੂਦਾ ਸਮੇਂ ਵਿੱਚ ਪੀਲ ਖੇਤਰ ਵਿੱਚ ਇਹ ਪਟਕਾ ਬਾਕਸ ਸਕੂਲਜ਼ ਅਤੇ ਹਰ ਇੱਕ ਰੈਕਰੀਏਸ਼ਨਲ ਸੈਂਟਰ ਵਿੱਚ ਮੌਜੂਦ ਹਨ, ਜਿਸ ਵਾਸਤੇ ਸਟਾਫ ਨੂੰ ਲੋੜੀਂਦੀ ਸਿਖਲਾਈ ਵੀ ਪ੍ਰਦਾਨ ਕੀਤੀ ਜਾਂਦੀ ਹੈ।
ਸੋ ਜਦੋਂ ਕੋਈ ਪਟਕਾ ਬਾਕਸ ਨੂੰ ਆਰਡਰ ਕਰਦਾ ਹੈ, ਉਹਦੇ ਵਿੱਚ ਪਟਕਾ ਪ੍ਰੋਫੈਸ਼ਨਲ ਲਰਨਿੰਗ ਹੁੰਦੀ ਹੈ। ਸੋ ਮੈਂ ਉਹਨਾਂ ਦੇ ਰੈਕਰੀਏਸ਼ਨ ਸੈਂਟਰਸ ਤੇ ਜਾ ਕੇ ਕਰਦੀ ਹਾਂ। ਸੋ ਲਾਸਟ ਈਅਰ 500 recreational staff students Save Max Centre ਦੇ ਵਿੱਚ ਮੈਂ ਇੱਕ ਵੱਡੀ ਵਰਕਸ਼ਾਪ ਕੀਤੀ ਸੀ।
ਤੇ ਇਹ ਪਟਕਾ ਬਾਕਸਸ ਹਰ ਇੱਕ ਉਸ ਥਾਂ ਤੇ ਪਹੁੰਚਾਉਣ ਦੀ ਕੋਸ਼ਿਸ਼ ਹੋ ਰਹੀ ਹੈ ਜਿੱਥੇ ਇਹਨਾਂ ਦੀ ਲੋੜ ਮਹਿਸੂਸ ਕੀਤੀ ਜਾਂਦੀ ਰਹੀ ਹੈ।
ਸਾਡੀ ਕਮਿਊਨਿਟੀ ਕਿੰਨੀ ਵੱਧ ਰਹੀ ਹੈ, ਹਸਪੀਟਲਸ ਦੇਖੋ, ਡੈਮੋਗ੍ਰਾਫਿਕਸ ਵੱਧ ਰਹੇ ਨੇ, ਸਾਡੇ ਸਿੱਖ ਕਮਿਊਨਿਟੀ ਮੈਂਬਰਸ ਜਾਂਦੇ ਨੇ। So at least leaders need to understand ਕਿ what should we do ਜੇ ਕੋਈ ਮਰੀਜ਼ ਆਵੇ ਕਿ ਉਹਨਾਂ ਦਾ ਦਸਤਾਰ ਲੱਥੀ ਹੈ, there's trauma to the head, like what do we do with the dastar, what do we do with the patkes? And now conversations ਹੋ ਰਹੀਆਂ ਨੇ with some of the Biggest hospitals.
ਇਹ ਪਹਿਲਕਦਮੀ ਨਾ ਸਿਰਫ ਸਿੱਖ ਅਧਿਆਪਕਾਂ ਨੂੰ ਪਟਕਾ ਬੰਨ੍ਹਣ ਵਿੱਚ ਮਦਦ ਕਰਦੀ ਹੈ, ਸਗੋਂ ਸਿੱਖ ਪਹਿਚਾਣ ਬਾਰੇ ਜਾਗਰੂਕਤਾ ਵੀ ਫੈਲਾਉਂਦੀ ਹੈ, ਤਾਂ ਜੋ ਬੱਚੇ ਸਕੂਲ ਵਿੱਚ ਬੁਲਿੰਗ ਦਾ ਸ਼ਿਕਾਰ ਨਾ ਬਣਨ ਅਤੇ ਉਹਨਾਂ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਤੋਂ ਪਿੱਛੇ ਨਾ ਹਟਣ ਜੋ ਉਹ ਕਰਨਾ ਚਾਹੁੰਦੇ ਹਨ।
How do we keep Gursikhi alive? How do we support families? How do we support a child? So these boxes are to be used in educational systems. A parent that asks me, "ਸਾਨੂੰ ਮਦਦ ਦੀ ਲੋੜ ਹੈ ਤੁਹਾਡੇ," I would contact the schools and I would have conversations ਕਿ ਕੀ ਹੋ ਰਿਹਾ ਹੈ? Why is this child feeling this way? This is when training is involved. This is when that impact occurs.
Sukhpreet Kaur, OMNI News.